ਚੱਲ ਲੈ ਜਾਓ। ਖੜ ਜਾਓ, ਖੜ ਜਾਓ, ਖੜ ਜਾਓ।
ਇਹ ਜੀ ਕੱਲ੍ਹ ਅਸੀਂ ਮੋਬਾਈਲ ਨਾਕਾਬੰਦੀ ਕਰ ਰਹੇ ਸੀ ਪਾਤੜਾਂ ਰੋਡ ਤੇ, ਚੱਕ ਅੰਮ੍ਰਿਤਸਰੀਆਂ ਟੀ ਪੁਆਇੰਟ, ਜਿਹੜਾ ਕੱਚਾ ਰਸਤਾ ਗੜੀ ਸਾਹਿਬ ਨੂੰ ਜਾਂਦਾ, ਉਧਰ ਇੱਕ ਕਾਰ ਸਵਿਫਟ ਪੀ ਵੀ ਬਿਆਲੀ ਈ ਬਾਰਾਂ ਇਕਿਆਸੀ ਰੰਗ ਚਿੱਟਾ ਆਉਂਦੀ ਦਿਖਾਈ ਦਿੱਤੀ, ਜੋ ਕਿ ਸਾਡੀ ਪੁਲਿਸ ਗੱਡੀ ਦੀ ਗੱਡੀ ਖੜ੍ਹੀ ਦੇਖ ਕੇ ਇੱਕਦਮ ਮੋੜਨ ਦੀ ਕੋਸ਼ਿਸ਼ ਕੀਤੀ, ਜੋ ਅਚਾਨਕ ਬੰਦ ਹੋ ਗਈ। ਅਤੇ ਜਿਨ੍ਹਾਂ ਨੂੰ ਪੁੱਛਿਆ ਗਿਆ ਅਤੇ ਜਿਨ੍ਹਾਂ ਨੇ ਡਰਾਈਵਰ ਨੇ ਉਹਦਾ ਨਾਂ ਸੁਖਚੈਨ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਚੱਕ ਅੰਮ੍ਰਿਤਸਰੀਆ, ਉਮਰ ਉਨਤਾਲੀ ਸਾਲ, ਠੀਕ ਹੈ ਜੀ। ਉੱਤੇ ਪਹਿਲਾਂ ਵੀ ਇੱਕ ਨਰਨੌਲ 'ਤੇ ਦੋ ਕੁਇੰਟਲ ਦਾ ਭੁੱਕੀ ਦਾ ਪਰਚਾ ਦਰਜ ਹੈ ਜੀ ਹਰਿਆਣੇ 'ਚ ਜੀ। ਦੂਜਾ ਨਾਲ ਬੈਠਾ ਕਨੈਕਟਰ ਸੀਟ 'ਤੇ, ਉਹਦਾ ਨਾਂ ਗੁਰਪ੍ਰੀਤ ਸਿੰਘ ਪੁੱਤਰ ਨਰਿੰਦਰ ਸਿੰਘ ਵਾਸੀ ਚੱਕ ਅੰਮ੍ਰਿਤਸਰੀਆਂ, ਜ਼ਿਲ੍ਹਾ ਪਟਿਆਲਾ, ਤਹਿਸੀਲ ਪ- ਸਮਾਣਾ, ਥਾਣਾ ਸਿਟੀ ਸਮਾਣਾ ਦੱਸਿਆ, ਠੀਕ ਹੈ ਜੀ। ਉਹਨਾਂ ਦੀ ਜਿਹੜੀ ਰਿਕਵਰੀ ਹੋਈ ਜੀ, ਛੇ ਥੈਲੇ ਭੁੱਕੀ ਦੇ ਪੋਸਤ ਹੋਈ ਜੀ, ਕਾਲੇ ਰੰਗ ਦੇ ਹਰੇ ਧਾਰੀਦਾਰ ਸੀ ਜੀ, ਜਿਨ੍ਹਾਂ ਵਿੱਚ ਵਜਨ ਕਰਨ 'ਤੇ ਸਤਾਰਾਂ ਸਤਾਰਾਂ ਕਿਲੋ ਭੁੱਕੀ ਹੋਈ ਸਾਰਿਆਂ ਜੀ। ਟੋਟਲ ਵਜਨ ਇੱਕ ਕਿਲੋ ਇੱਕ ਕੁਇੰਟਲ ਦੋ ਕਿਲੋ ਗ੍ਰਾਮ ਹੋਈ ਜੀ, ਡੋਡੇ ਟੁਕੜੇ ਭੁੱਕੀ ਚੂਰਾ ਪੋਸਤ ਜੀ।
ਅੱਜ ਇਹਨਾਂ ਨੂੰ ਕੋਰਟ ਪੇਸ਼ ਕੀਤਾ ਹੈ?
ਇਹਨਾਂ ਨੂੰ ਜੀ ਕੋਰਟ 'ਚ ਅੱਜ ਪੇਸ਼ ਕੀਤਾ ਗਿਆ ਐਸਡੀਐਮ ਸ੍ਰੀ ਮਨਦੀਪ ਸਿੰਘ ਸਾਹਿਬ ਦੇ, ਜਿਨ੍ਹਾਂ ਨੇ ਦੋ ਦਿਨ ਦਾ ਪੁਲਿਸ ਰਿਮਾਂਡ ਦਿੱਤਾ।